ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਆਪਣਾ ਗੁਰੂ ਧਿਆਏ, ਮਿਲ ਕੁਸਲ ਛੇਤੀ ਘਰ ਆਏ। ਨਾਮੇ ਕੀ ਵਡਿਆਈ, ਤਿਸ ਕੀਮਤ ਕਹਿਣ ਨ ਜਾਈ। ਆਪਣਾ ਗੁਰੂ ਧਿਆਏ, ਮੇ ਕੁਸਲ ਛੇਤੀ ਘਰ ਆਏ। ਨਾਮੇ ਕੀ ਵਡਿਆਈ, ਤਿਸ ਕੀਮਤ ਕਹਿਣ ਨਾ ਜਾਈ। ਸੰਤੋ ਹਰ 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 ਆਰਾਧੋ, ਹਰ ਅਰਾਧ ਸਭ ਕਿਛ ਪਾਈਐ। ਕਾਰਜ ਸਗਲੇ ਸਾਧੋ। ਰਹਾਉ। ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਵਡ ਭਾਗੀ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਆਪਣਾ ਗੁਰੂ ਧਿਆਏ ਮੇ ਕੁਸਲ ਛੇਤੀ ਘਰ ਆਏ। ਨਾਮੇ ਕੀ ਵਡਿਆਈ ਤਿਸ ਕੀਮਤ ਕਹਿਣ ਨਾ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਇ ਸੰਤ, ਅੰਤ ਲੈਂਗੇ ਮੁਕਤ ਫਲ ਪਾਵੇਂਗੇ ਭਗਵੰਤ। ਵਾਹਿਗੁਰੂ ਸਾਹਿਬ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਆਥ ਬ੍ਰਹਮਾ ਅਵਤਾਰ ਕਥਨੰ ਤੁਮਰ ਛੰਦ। ਸਤਜੁਗ ਫਿਰ ਉਪਰਾਜ। ਸਭ ਨੌ ਤਨੇ ਕਰ ਸਾਜ। ਸਭ ਦੇਸ਼ ਆਉ ਬਦੇਸ਼। ਉਠ ਧਰਮ ਲਾਗ ਨਰੇਸ਼। ਸਤ ਜੁਗ ਫੇਰ ਉਪਰਾਜ। ਸਭ ਨੌ ਤਨੇ ਕਰ ਸਾਜ। ਸਭ ਦੇਸ਼ ਔਰ ਵਿਦੇਸ਼। ਉਠ ਧਰਮ ਲਾਗ ਨਰੇਸ਼। ਕਲ ਕਾਲ ਕੋਪ ਕਰਾਲ। ਜਗ ਜਾਰਿਆ ਤੇ ਜਵਾਲ। ਬਿਨ ਤਾਸ ਔਰ ਨ ਕੋਏ। ਸਭ ਜਾਪ ਜਾਪੋ ਸੋਏ।
ਜੇ ਜਾਪੈ ਕਲ ਨਾਮ, ਤਿਸ ਪੂਰਨ ਹੋਏ ਹੈ ਕਾਮ। ਤਿਸ ਦੂਖ ਭੂਖ ਨਾ ਪਿਆਸ, ਨਿਤ ਹਰਖ ਕਉ ਨ ਉਦਾਸ। ਜੇ ਜਾਪੈ ਕਲ ਨਾਮ, ਸਪੂਰਨ ਹੋਏ ਹੈ ਕਾਮ। ਦੂਖ ਭੂਖ ਨਾ ਪਿਆਸ, ਨਿਤ ਹਰਖ ਕਉ ਨਾ ਉਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।